ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਲ ਦਾ ਉਪਦੇਸ਼ ਭਾਗ ਚੌਵੀ। ਸਾਰੀ ਸਾਰੀ ਦੁਨੀਆ ਵਿੱਚ ਲੋਕ ਮਨਾਂ ਤੇ ਧਰਮ ਦਾ ਬਹੁਤ ਗਹਿਰਾ ਪ੍ਰਭਾਵ ਚੱਲਿਆ ਆ ਰਿਹਾ ਹੈ। ਆਮ ਮਾਨਸਿਕ ਪੱਧਰ ਵਾਲੇ ਇਨਸਾਨ ਜੀਵਨ ਲਈ ਅਤਿਅੰਤ ਜ਼ਰੂਰੀ ਵਿਚਾਰਾਂ ਨੂੰ ਵੀ ਨਜ਼ਰ ਅੰਦਾਜ਼ ਕਰ ਦਿੰਦੇ ਹਨ। ਜਦੋਂ ਕੋਈ ਧਾਰਮਿਕ ਮੰਨਿਆ ਜਾ ਰਿਹਾ ਵਿਅਕਤੀ ਉਸੇ ਆਮ ਉਪਦੇਸ਼ ਨੂੰ ਧਰਮ ਨਾਲ ਸੰਬੰਧਿਤ ਕਰਕੇ ਅਪਣਾਉਣ ਲਈ ਆਖੇ ਤਾਂ ਉਸ ਨੂੰ ਬਿਨਾਂ ਕਿੰਤੂ ਕੀਤੇ ਸੌਖਿਆਂ ਹੀ ਅਪਣਾ ਲਿਆ ਜਾਂਦਾ ਹੈ। ਜੇ ਉਪਦੇਸ਼ ਕਰਨ ਵਾਲਾ ਸਾਧ ਦਿਲੋਂ ਮਨੋਂ ਭਲਾ ਪੁਰਖ ਹੈ ਤਾਂ ਉਹ ਕਲਿਆਣਕਾਰੀ ਉਪਦੇਸ਼ ਹੀ ਦਿੰਦਾ ਹੈ, ਕਦੀ ਵੀ ਆਪਣੇ ਲੋਕਾਂ ਨੂੰ ਕੁਰਾਹੇ ਨਹੀਂ ਪਾਉਂਦਾ, ਸਗੋਂ ਗਲਤ ਜੀਵਨ ਰਾਹ ਤੇ ਚੱਲਣ ਵਾਲਿਆਂ ਨੂੰ ਪਿਆਰ ਭਰੇ ਢੰਗ ਵਰਤ ਕੇ ਨੇਕ ਰਾਹ ਤੇ ਤੁਰਨ ਦੀ ਪ੍ਰੇਰਨਾ ਕਰੇਗਾ। ਜਦੋਂ ਮਨੁੱਖ ਨੂੰ ਆਪਣੇ ਧਰਮ ਮੁਖੀ, ਧਰਮ ਨਾਲ ਸੰਬੰਧਿਤ ਸਾਧ ਸੰਤ ਦੀ ਕਰਨੀ ਅਤੇ ਕਥਨੀ ਤੇ ਵਿਸ਼ਵਾਸ ਹੋ ਜਾਵੇ, ਉਸ ਦੀ ਆਖੀ ਹਰ ਗੱਲ ਤੇ ਸ਼ਰਧਾ ਪੈਦਾ ਹੋ ਜਾਵੇ, ਫਿਰ ਮਨੁੱਖ ਬਿਨਾਂ ਸੋਚੇ ਸਮਝੇ ਆਪਣਾ ਸਭ ਕੁਝ ਉਸ ਦੇ ਚਰਨਾਂ ਵਿੱਚ ਰੱਖ ਦਿੰਦਾ ਹੈ। ਘਰ, ਜ਼ਮੀਨ ਜਾਂ ਪੈਸਾ ਧਰਮ ਲਈ ਵਾਰਨ ਵਾਸਤੇ ਇਨਸਾਨ ਤਿਆਰ ਹੋ ਜਾਂਦਾ ਹੈ। ਕੁਦਰਤ ਵੱਲੋਂ ਮਿਲਿਆ ਅਨਮੋਲ ਤੋਹਫਾ ਮਨੁੱਖੀ ਸਰੀਰ ਨੂੰ ਕੁਰਬਾਨ ਕਰਨ ਲਈ ਵੀ ਤਿਆਰ ਹੋ ਜਾਂਦਾ ਹੈ। ਦੁਨੀਆ ਦੇ ਸਾਰੇ ਧਰਮ ਇਸ ਦੀ ਗਵਾਹੀ ਭਰਦੇ ਨੇ। ਧਰਮ ਪ੍ਰਤੀ ਇਤਨਾ ਵਿਸ਼ਵਾਸ ਪੈਦਾ ਹੋਣ ਪਿੱਛੋਂ ਨਿਰਸਵਾਰਥ ਲੋਕਾਂ ਵੱਲੋਂ ਪਰਉਪਕਾਰ ਵਾਲੇ ਕੀਤੇ ਗਏ ਅਣਗਿਣਤ ਕਾਰਜ ਹੀ ਮੰਨੇ ਜਾ ਸਕਦੇ ਨੇ। ਅਜਿਹੇ ਬਹੁਤ ਸਾਰੇ ਧਰਮੀ ਪੁਰਖਾਂ ਨੇ ਲੋਕਾਂ ਨੂੰ ਬੁਰਾਈਆਂ ਵੱਲੋਂ ਵਾਪਸ ਮੋੜਿਆ ਹੈ। ਸਮਾਜਿਕ ਬਣਤਰ ਵਿਚਲੇ ਨਿਯਮ ਤਿਆਰ ਕੀਤੇ ਹਨ। ਬੁਰਾਈ ਵਿਦ ਵਿਰੁੱਧ ਲੜਨ ਲਈ ਹੌਸਲਾ ਤੇ ਗਿਆਨ ਵੰਡਿਆ ਹੈ। ਮਨੁੱਖਤਾ ਦੇ ਦਰਦੀ ਬਹੁਤ ਸਾਰੇ ਧਰਮੀ ਪੁਰਖਾਂ ਨੇ ਸਮੇਂ ਦੀਆਂ ਜ਼ਾਲਮ ਹਕੂਮਤਾਂ ਵਿਰੁੱਧ ਲੰਮੀਆਂ ਜੰਗਾਂ ਵੀ ਲੜੀਆਂ ਹਨ। ਅਣਗਿਣਤ ਧਰਮੀ ਪੁਰਖਾਂ ਨੂੰ ਅਨੰਤ ਮੁਸੀਬਤਾਂ ਝੱਲਣੀਆਂ ਪਈਆਂ, ਸੂਲੀ ਤੇ ਲਟਕਣਾ ਪਿਆ ਹੈ। ਜਿਵੇਂ ਚੰਗੀ ਚੀਜ਼ ਦੀ ਹਮੇਸ਼ਾ ਨਕਲ ਕਰਨ ਦਾ ਰੁਝਾਨ ਬਣਿਆ ਰਹਿੰਦਾ ਹੈ, ਇਸੇ ਤਰ੍ਹਾਂ ਧਰਮ ਦੇ ਖੇਤਰ ਵਿੱਚ ਵੀ ਨਕਲੀ ਧਰਮੀ ਲੋਕ ਧਾਰਮਿਕ ਚੋਲੇ ਪਹਿਨ ਕੇ, ਧਰਮ ਅਸਥਾਨ ਉਸਾਰ ਕੇ, ਧਰਮ ਪੁਸਤਕਾਂ ਵਿੱਚੋਂ ਕੁਝ ਮੰਤਰ ਪੜ੍ਹ ਕੇ ਲੋਕਾਂ ਨੂੰ ਆਪਣੇ ਧਰਮੀ ਹੋਣ ਦਾ ਯਕੀਨ ਕਰਵਾ ਦਿੰਦੇ ਹਨ। ਆਮ ਲੋਕਾਂ ਦੀ ਸਮਝ ਇਤਨੀ ਵਿਕਸਿਤ ਨਹੀਂ ਹੁੰਦੀ ਕਿ ਉਹ ਅਸਲੀ ਜਾਂ ਨਕਲੀ ਧਰਮੀ ਦੀ ਪਛਾਣ ਕਰ ਸਕਣ।
ਇੱਕ ਬਹੁਤ ਭਲਾ ਪੁਰਖ, ਸਾਰੀਆਂ ਖਾਹਿਸ਼ਾਂ ਤੋਂ ਮੁਕਤ, ਪਰਉਪਕਾਰ ਕਰਨ ਵਾਲਾ ਸੀ। ਇਸ ਦਾ ਨਾਮ ਸੀ ਗੁਰੂ ਜੀ। ਅਸਲੀ ਨਾਮ ਗੁਰਜੀਏਫ ਦੱਸਿਆ ਜਾਂਦਾ ਹੈ, ਪਰ ਮੈਂ ਸੌਖੇ ਢੰਗ ਨਾਲ ਇਸ ਦਾ ਨਾਮ ਕੇਵਲ ਗੁਰੂ ਜੀ ਇੱਥੇ ਲਿਖਿਆ। ਲੋਕੀ ਇਸ ਦਾ ਬਹੁਤ ਸਤਿਕਾਰ ਕਰਦੇ ਸਨ। ਸਾਦੇ ਜਿਹੇ ਛੱਪਰ ਵਿੱਚ ਇਸ ਦੀ ਰਿਹਾਇਸ਼ ਸੀ। ਜਿਹੋ ਜਿਹਾ ਰੁੱਖਾ ਮਿੱਸਾ ਭੋਜਨ ਕੋਈ ਦੇ ਗਿਆ, ਰੱਬ ਦਾ ਸ਼ੁਕਰਾਨਾ ਕਰਦਿਆਂ ਇਹ ਛਕ ਲੈਂਦਾ। ਕੋਈ ਪੂੰਜੀ ਨਹੀਂ, ਕੋਈ ਜਾਇਦਾਦ ਨਹੀਂ, ਆਪਣੇ ਦੁਆਲੇ ਚੇਲਿਆਂ ਦੀਆਂ ਭੀੜਾਂ ਵੀ ਨਹੀਂ। ਆਪਣੇ ਜ਼ਮਾਨੇ ਦਾ ਸਿਰ ਕੱਢਵਾਂ ਵਿਦਵਾਨ ਸੀ ਇਹ ਗੁਰੂ ਜੀ। ਲਗਭਗ ਜੀਵਨ ਦੇ ਹਰ ਪਹਿਲੂ ਬਾਰੇ ਭਰਪੂਰ ਗਿਆਨ ਸੀ ਇਸ ਨੂੰ। ਜਿਸ ਕਿਸੇ ਨੂੰ ਕੋਈ ਮੁਸ਼ਕਲ ਆ ਪੈਂਦੀ ਤਾਂ ਗੁਰੂ ਜੀ ਕੋਲੋਂ ਸਲਾਹ ਲੈਂਦਾ। ਇਸ ਭਲੇ ਸਾਧ ਦੀ ਸਲਾਹ ਨੂੰ ਸੀਸ ਝੁਕਾ ਕੇ ਪ੍ਰਵਾਨਗੀ ਦਿੰਦਾ। ਵੱਡੇ ਵੱਡੇ ਰਈਸਜ਼ਾਦੇ ਅਤੇ ਅਫਸਰ ਇਸ ਦੇ ਗਿਆਨ ਤੋਂ ਪ੍ਰਭਾਵਿਤ ਸਨ। ਜਦੋਂ ਕਦੀ ਗੁੰਝਲਦਾਰ ਮਸਲਿਆਂ ਬਾਰੇ ਫੈਸਲਾ ਕਰਨ ਵਕਤ ਦੁਬਿਧਾ ਘੇਰ ਲੈਂਦੀ ਸੀ, ਕੀਤੇ ਗਏ ਫੈਸਲੇ ਨਾਲ ਕਿਸੇ ਇੱਕ ਧਿਰ ਦਾ ਬਿਨਾਂ ਵਜ੍ਹਾ ਨੁਕਸਾਨ ਨਾ ਹੋ ਜਾਵੇ, ਉਸ ਔਕੜ ਦਾ ਹੱਲ ਕੱਢਣ ਵਾਸਤੇ ਗੁਰੂ ਜੀ ਤੋਂ ਸਲਾਹ ਲਈ ਜਾਂਦੀ ਸੀ। ਇੱਕ ਦਿਨ ਗੁਰੂ ਜੀ ਨੇ ਐਲਾਨ ਕਰ ਦਿੱਤਾ ਕਿ ਅੱਗੇ ਤੋਂ ਸਵੇਰੇ ਸ਼ਾਮ ਧਰਮ ਉਪਦੇਸ਼ ਤਾਂ ਜ਼ਰੂਰ ਹੋਇਆ ਕਰੇਗਾ, ਪਰ ਮੈਂ ਕਿਸੇ ਦੇ ਸਵਾਲ ਦਾ ਜਵਾਬ ਨਹੀਂ ਦਿਆਂਗਾ। ਸਾਰਿਆਂ ਨੂੰ ਬੜੀ ਹੈਰਾਨੀ ਹੋਈ। ਸੰਗਤ ਵਿੱਚੋਂ ਖੜ੍ਹਾ ਹੋ ਕੇ ਨਿਮਰਤਾ ਨਾਲ ਇੱਕ ਸੇਵਕ ਨੇ ਬੇਨਤੀ ਕੀਤੀ, ਮਹਾਤਮਾ ਜੀ, ਸਵਾਲਾਂ ਦੇ ਜਵਾਬ ਦੇਣੇ ਕਿਉਂ ਬੰਦ ਕਰ ਰਹੇ ਹੋ? ਹੋਰ ਸਾਡਾ ਗਰੀਬਾਂ ਦਾ ਕੌਣ ਹੈ ਭਲਾ ਜਿਹੜਾ ਸਾਡੀਆਂ ਗੁੰਝਲਾਂ ਦਾ ਮਸਲਾ ਹੱਲ ਕਰੇ, ਜਿਸ ਤੋਂ ਯੋਗ ਸਲਾਹ ਲੈ ਕੇ ਭਟਕਣ ਤੋਂ ਬਚ ਜਾਈਏ। ਗੁਰੂ ਜੀ ਨੇ ਪਿਆਰ ਨਾਲ ਆਖਿਆ, ਬੇਟਾ, ਇਹ ਹੁਕਮ ਤੁਹਾਡੇ ਵਰਗੇ ਗਰੀਬਾਂ ਤੇ ਲਾਗੂ ਨਹੀਂ ਹੋਵੇਗਾ। ਤੁਸੀਂ ਸਵਾਲ ਕਰ ਸਕਦੇ ਹੋ। ਮੈਂ ਜਾਣਦਾ ਹਾਂ ਕਿ ਗਰੀਬ ਕੌਣ ਹੈ ਅਤੇ ਅਮੀਰ ਕੌਣ ਹੈ। ਅਮੀਰ ਲੋਕ ਜੇਕਰ ਜੇਕਰ ਸਵਾਲ ਕਰਨਗੇ ਤਾਂ ਉਹਨਾਂ ਲਈ ਮੈਂ ਫੀਸ ਨਿਸ਼ਚਿਤ ਕਰ ਦਿੱਤੀ ਹੈ। ਜਿੰਨੇ ਸਵਾਲ ਕਰਨਗੇ ਉਨੀਆਂ ਮੋਹਰਾਂ ਦੇਣੀਆਂ ਪੈਣਗੀਆਂ। ਅਫਸਰ ਲੋਕ ਵੱਡੀਆਂ ਤਨਖਾਹਾਂ ਲੈਂਦੇ ਹਨ, ਲੋਕਾਂ ਤੋਂ ਮੁਫਤ ਵਿੱਚ ਨਮਸਕਾਰਾਂ ਕਰਵਾਉਂਦੇ ਹਨ, ਗਰੀਬਾਂ ਤੋਂ ਬਿਨਾਂ ਮਜ਼ਦੂਰੀ ਦਿੱਤੇ ਆਪਣੇ ਕੰਮ ਕਰਾਉਂਦੇ ਹਨ।
ਫੈਸਲੇ ਕਰਨ ਦੀ ਇਹਨਾਂ ਕੋਲ ਯੋਗਤਾ ਨਹੀਂ ਹੁੰਦੀ। ਪੜ੍ਹਾਈ ਵੱਲ ਘੱਟ ਧਿਆਨ ਦਿੰਦੇ ਹਨ। ਐਸ਼ ਪ੍ਰਸਤੀ ਵਿੱਚ ਆਪਣਾ ਸਮਾਂ ਅਤੇ ਪੈਸਾ ਬਰਬਾਦ ਕਰਦੇ ਹਨ। ਸਿਆਣਪ ਅਤੇ ਦਿਆਨਤਦਾਰੀ ਨਾਲ ਜੋ ਫੈਸਲੇ ਇਹਨਾਂ ਨੇ ਕਰਨੇ ਸਨ, ਉਹ ਮੇਰੇ ਕੋਲੋਂ ਪੁੱਛ ਕੇ ਕਰਦੇ ਹਨ, ਜਦੋਂ ਕਿ ਗਲਤ ਜਾਂ ਠੀਕ ਬਾਰੇ ਪੜਤਾਲ ਕਰਨ ਦੇ ਸਾਰੇ ਸਾਧਨ ਇਹਨਾਂ ਕੋਲ ਹੁੰਦੇ ਹਨ। ਮੈਨੂੰ ਤਾਂ ਕਈ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ। ਅੱਗੇ ਲਈ ਮੈਂ ਇਹਨਾਂ ਤੋਂ ਇੱਕ ਸਵਾਲ ਦੀ ਇੱਕ ਮੋਹਰ ਵਸੂਲ ਕਰਿਆ ਕਰਾਂਗਾ, ਮੁਫਤ ਵਿੱਚ ਸਮਾਂ ਗਵਾਵਾਂਗਾ ਨਹੀਂ। ਪਰ ਗੁਰੂ ਜੀ, ਤੁਸੀਂ ਤਾਂ ਅੱਜ ਤੱਕ ਆਪਣੇ ਲਈ ਮਕਾਨ ਤੱਕ ਨਹੀਂ ਬਣਾਇਆ, ਕੀਮਤੀ ਬਸਤਰ ਨਹੀਂ ਪਹਿਨਦੇ, ਦੁਨੀਆਦਾਰ ਲੋਕਾਂ ਵਾਂਗ ਬੁਰੀਆਂ ਆਦਤਾਂ ਨਹੀਂ ਤੁਸੀਂ ਲਾਈਆਂ, ਫਿਰ ਹੁਣ ਸੋਨੇ ਦੀਆਂ ਮੋਹਰਾਂ ਇਕੱਠੀਆਂ ਕਰਕੇ ਕਿੱਥੇ ਲੈ ਕੇ ਜਾਓਗੇ? ਗੁਰੂ ਜੀ ਨੇ ਬੜੇ ਪਿਆਰ ਅਤੇ ਠਰਮੇ ਨਾਲ ਆਖਿਆ, ਜੋ ਜੋ ਮੋਹਰਾਂ ਇਹ ਗਰੀਬ ਜੋ ਮੋਹਰਾਂ ਇਹ ਅਮੀਰ ਲੋਕ ਮੈਨੂੰ ਦੇਣਗੇ, ਮੈਂ ਇਕੱਠੀਆਂ ਕਰਕੇ ਗਰੀਬਾਂ ਦੀ ਭਲਾਈ 'ਤੇ ਲਾਵਾਂਗਾ। ਤੁਹਾਡੇ ਬੱਚਿਆਂ ਲਈ ਸਕੂਲ ਖੋਲ੍ਹਿਆ ਖੋਲ੍ਹਾਂਗਾ, ਭੁੱਖਿਆਂ ਲਈ ਰੋਟੀ ਦਾ ਪ੍ਰਬੰਧ ਕਰਾਂਗਾ, ਬਿਮਾਰਾਂ ਦੇ ਇਲਾਜ ਲਈ ਹਸਪਤਾਲ ਖੋਲ੍ਹਾਂਗਾ। ਜਿਸ ਤਰ੍ਹਾਂ ਦਾ ਕੰਮ ਕੋਈ ਕਰ ਸਕਦਾ ਹੋਵੇ, ਮੈਂ ਉਸ ਨੂੰ ਕੰਮ 'ਤੇ ਲਗਵਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਹੁਣ ਤੁਹਾਨੂੰ ਦੱਸਾਂਗਾ ਕਿ ਇਹ ਲੋਕ ਰਾਜ ਕਰਨ ਦੇ ਕਾਬਲ ਨਹੀਂ ਰਹੇ। ਇਹਨਾਂ ਦਾ ਵਾਸਾ ਮਹਿਲਾਂ ਵਿੱਚ ਨਹੀਂ, ਜੇਲ੍ਹਾਂ ਦੀਆਂ ਕੋਠੜੀਆਂ ਵਿੱਚ ਹੋਣਾ ਚਾਹੀਦਾ। ਤੁਸੀਂ ਗਿਣਤੀ ਵਿੱਚ ਬਹੁਤ ਹੋ, ਆਪਾਂ ਸਾਰੇ ਰਲ ਕੇ ਇਹਨਾਂ ਚ ਨੂੰ ਚੰਗਾ ਸਬਕ ਸਿਖਾ ਦਿਆਂਗੇ ਤੇ ਫਿਰ ਰਾਜ ਪਲਟੇ ਵੀ ਹੋ ਸਕਦੇ ਨੇ। ਤੇ ਇਹ ਜਿਹੜੇ ਅਯਾਸ ਕਿਸਮ ਦੇ ਲੋਕ ਤੁਹਾਡੇ 'ਤੇ ਰਾਜ ਕਰ ਰਹੇ ਨੇ, ਇਹ ਰਾਜ ਕਰਨ ਦੇ ਯੋਗ ਨਹੀਂ ਹੈਗੇ। ਇਹਦਾ ਕਾਰਨ ਇੱਕੋ ਹੀ ਹੈ ਕਿ ਤੁਸੀਂ ਖੁਦ ਨਾ ਸਮਝ ਬਣ ਚੁੱਕੇ ਹੋ, ਤੁਸੀਂ ਬੇਹਿੰਮਤੇ ਬਣ ਚੁੱਕੇ ਹੋ ਤੇ ਤੁਸੀਂ ਇਹਨਾਂ ਤੋਂ ਡਰ ਗਏ ਹੋ। ਆਓ ਰਲ ਮਿਲ ਕੇ ਹੰਭਲਾ ਮਾਰੀਏ। ਜਿਨ੍ਹਾਂ ਨੂੰ ਆਪਣੇ ਰਾਜ ਚਲਾਉਣ ਵਾਸਤੇ ਸਲਾਹ ਮੇਰੇ ਕੋਲੋਂ ਲੈਣੀ ਪੈਂਦੀ ਹੈ, ਤੇ ਫਿਰ ਉਹਨਾਂ ਦੀ ਅਕਲ ਦਾ ਜਨਾਜ਼ਾ ਤਾਂ ਫਿਰ ਨਿਕਲਿਆ ਸਮਝੋ। ਤੁਸੀਂ ਤਿਆਰ ਹੋਵੋ, ਸਿਆਣੇ ਬਣੋ, ਹਿੰਮਤੀ ਬਣੋ ਤੇ ਆਪਾਂ ਰਾਜ ਪਲਟੇ ਵੀ ਕਰ ਸਕਦੇ ਹਾਂ। ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਉੱਤਮ ਸ਼ਲੋਕ ਸਾਧ ਕੇ ਬਚਨ, ਅਮੋਲੀਕ ਲਾਲ ਇਹ ਰਤਨ, ਸੁਣਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕੈ ਨਿਸਤਾਰ, ਆਪ ਤਰੈ ਲੋਕੈ ਨਿਸਤਾਰ। ਪੰਨਾ ਦੋ ਸੌ ਪਚਾਨਵੇਂ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।